ਲੁਧਿਆਣਾ ਦੇ ਸ਼ਿਮਲਾਪੁਰੀ ਬਰੋਟਾ ਰੋਡ ਵਿਖੇ ਖੁੰਡੀ ਦਾਸ ਜੀ ਦਾ ਡੇਰਾ ਸਲਾਨਾ ਪ੍ਰੋਗਰਾਮ ਉੱਤੇ ਲੁਧਿਆਣੇ ਤੋਂ ਸ਼੍ਰੋਮਣੀ ਕਾਲੇ ਦਾ ਲੋਕ ਸਭਾ ਉਮੀਦਵਾਰ ਰੰਜੀਤ ਸਿੰਘ ਢਿੱਲੋਂ ਪਹੁੰਚੇ ਜਿੱਤੇ ਪਹੁੰਚਣ ਉੱਤੇ ਉਹਨਾਂ ਦਾ ਮੁੱਖ ਸੇਵਾਦਾਰ ਵਿਜੀਤ ਚਾਹਲ ਵੱਲੋਂ ਸਨਮਾਨ ਕੀਤਾ ਗਿਆ ਪੱਤਰਕਾਰਾਂ ਨਾਲ ਗੱਲਬਾਤ ਕਰਨ ਦੌਰਾਨ ਡੇਰਾ ਮੁਖੀ ਵੱਲੋਂ ਕਿਹਾ ਗਿਆ ਕਿ ਰੰਜੀਤ ਸਿੰਘ ਢਿੱਲੋਂ ਸਾਫ਼ ਸੁਥਰੀ ਛਵੀ ਦੇ ਮਾਲਕ ਨੇ ਜਿਨ੍ਹਾਂ ਨਾਲ ਅਸੀਂ ਖੁੱਲਕੇ ਆਪਣਾ ਦੁੱਖ ਸਾਂਝਾ ਕਰ ਸਕਦੇ ਆ ਉਹਨਾਂ ਇਹ ਵੀ ਕਿਹਾ ਹੈ ਕਿ 13 ਮਈ ਨੂੰ ਰنجਜੀਤ ਸਿੰਘ ਢਿੱਲੋ ਵੱਲੋਂ ਨੋਮੀਨੇਸ਼ਨ ਫਾਈਲ ਕੀਤਾ ਜਾਵੇਗਾ ਲੋਕਾਂ ਨੂੰ ਅਪੀਲ ਹੈ ਕਿ ਲੁਧਿਆਣੇ ਦੇ ਵਿੱਚ ਵੱਧ ਤੋਂ ਵੱਧ ਇਹਨਾਂ ਨੂੰ ਸਪੋਰਟ ਕੀਤੀ ਜਾਵੇ। ਬਾਬਾ ਵਿਜੇ ਚਾਲਜੀ ਵੱਲੋਂ ਲੰਗਰ ਦੀ ਭੰਡਾਰੀ ਦੀ ਰਸਦਾਨਾ ਭੰਡਾਰਾ ਲਾਇਆ ਗਿਆ। ਜਗਵੀਰ ਸਿੰਘ ਸੋਖੀ ਜੀ ਸਾਡੇ ਹਲਕਾ ਚਾਰਜ ਆਤੋਂ ਨਕਰ ਉਹਨਾਂ ਦੇ ਨਾਲ ਮੈਨੂੰ ਇੱਥੇ ਆਉਣ ਦਾ ਅਫਸਰ ਪ੍ਰਾਪਤ ਹੋਇਆ ਨਾਲ ਮੋਹਰੀ ਸਾਹਿਬ ਨੇ ਇਸਲਾਣਾ ਭੰਡਾਰਾ ਇਹਨਾਂ ਦਾ ਲੰਗਰ ਲਾਉਂਦੇ ਨੇ ਔਰ ਇਹ ਮੈਨੂੰ ਇਹ ਪਤਾ ਲੱਗਿਆ ਅੱਛਾ ਕਿ ਬਾਬਾ ਕਿਰਤੀ ਆ ਆਪਣੀ ਮਿਹਨਤ ਕਰਕੇ ਕਿਰਤ ਕਰਕੇ ਆਪਣਾ ਪਰਿਵਾਰ ਪੇਟ ਪਾਲਦਾ ਤੇ ਪਰਿਵਾਰ ਪਾਲਦਾ ਆ ਜਿਹੜਾ ਇੱਕ ਭੰਡਾਰਾ ਲਾਉਂਦੇ ਨੇ ਇਹ ਇਹਨਾਂ ਦੇ ਵਰਵਾ ਕੋਈ ਇਹਨਾਂ ਨੂੰ ਮਿਲਿਆ ਹੋਇਆ ਕੋਈ ਇਹਨਾਂ ਨੂੰ ਕਿਸੇ ਸਥਾਨ ਦੀ ਸੇਵਾ ਕਰਦੇ ਉੱਥੋਂ ਇਹਨਾਂ ਨੂੰ ਵਰ ਮਿਲਿਆ ਹੋਇਆ ਉੱਥੋਂ ਰੋਟੀ ਨਹੀਂ ਚਲਾਉਂਦੇ ਆਮ ਕਰਕੇ ਬਾਬੇ ਰੋਟੀ ਚਲਾਉਂਦੇ ਨੇ ਸਥਾਨਾਂ ਤੋਂ ਪਰ ਇਹ ਕਿਰਤੀ ਬਾਬਾ ਮੈਂ ਖੰਦਾ ਵੀ ਇਸ ਤਰ੍ਹਾਂ ਦਾ ਕੋਈ ਨਾ ਕੋਈ ਨਾ ਤੇ ਪ੍ਰਮਾਤਮਾ ਦੀ ਲੋ ਜੀ ਸਟੇਜ ਨੂੰ ਚੱਲ 13 ਤਰੀਕ ਕੱਲ੍ਹ ਜੀ ਬਦਲਣਾ 13 ਤਰੀਕ ਨੂੰ ਸਰ ਕਿੰਨੇ ਵਜੇ ਤੱਕ ਪਹੁੰਚਣਾ ਤੁਸੀਂ ਦੇਖੋ ਉਹ ਤਾਂ ਹੁਣ ਪ੍ਰੋਗਰਾਮ ਬਣੂਗਾ ਸਾਲਾ ਨਾਲ ਡਿਟੇਲ ਅਸੀਂ ਪਾਠ ਕਰਾਉਣਾ ਵਾ ਕਿ ਤੇ ਦਫਤਰ ਖੋਲਣਾ ਉਦੋਂ ਬਾਅਦ ਅਸੀਂ ਜਾਵਾਂਗੇ ਉਹ ਉਸ ਦਿਨ ਸਵੇਰੇ ਐਤਵਾਰ ਸ਼ਾਮ ਨੂੰ ਪਤਾ ਲੱਗ ਜਾਊਗਾ ਸਾਰਾ ਜੀ ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਸਰ ਲੋਕਾਂ ਨੂੰ ਅਪੀਲ ਆ ਵੀ ਲੁਧਿਆਣਾ ਵੀ ਨੂੰ ਜਿਤਾਓ ਲੁਧਿਆਣੇ ਸ਼ਹਿਰ ਦੀ ਗੱਲ ਕਰਨ ਵਾਲਾ ਜਿਤਾਓ ਲੁਧਿਆਣੇ ਦਾ ਰਹਿਣ ਵਾਲਾ ਜਿਤਾਓ ਬਾਹਰਲੇ ਲੋਕਾਂ ਨੂੰ ਆਪਾਂ ਪਰਖ ਲਿਆ ਪਹਿਲਾਂ ਦੇਖ ਲਿਆ ਹੈ ਨਾ ਆਪਾਂ ਨੁਕਸਾਨ ਲੁਧਿਆਣੇ ਦਾ ਵਿੱਚੋਂ ਜੋ ਕੋਈ ਹੋਊਗਾ ਉਹਨੂੰ ਪਤਾ ਹੋਵੇ ਸਮੱਸਿਆਵਾਂ ਨੇ ਕੀ ਨੇ ਉਹ ਸਾਰੀਆਂ ਸੁਸਾਇਟੀਆਂ ਸੁਹਾਵਾਂ ਨੂੰ ਸੰਗਠਨਾਂ ਨੂੰ ਵਪਾਰ ਮੰਡਲਾਂ ਨੂੰ ਹੈ ਨਾ ਇੰਡਸਟਰੀ ਦੇ ਜਿਹੜੇ ਸੰਗਠਨ ਨੇ ਉਹਨਾਂ ਨੂੰ ਜਾਣਦਾ ਹੋਵੇ ਨੇੜੇ ਉਹਨਾਂ ਦੇ ਵਿੱਚ ਬੈਠਦਾ ਹੋਵੇ ਉਹਨਾਂ ਦੀ ਗੱਲ ਸੁਣਦਾ ਹੋਵੇ ਉਹਨਾਂ ਦੀ ਗੱਲ ਸਮਝਦਾ ਹੋਵੇ ਉਹਨੂੰ ਫਿਰ ਐਂਡ ਤੱਕ ਪਹੁੰਚਾਉਣ ਦੀ ਸਮਰੱਥਾ ਰੱਖਦਾ ਹੋਵੇ ਲੁਧਿਆਣੇ ਦੇ ਸ਼ਹਿਰ ਦਾ ਬੰਦਾ ਚਾਹੀਦਾ ਵੀਰਵਾਰ ਸਰਦਾਰ ਰஞ்சிਤ ਸਿੰਘ ਢੱਲੋਂ ਅੱਜ ਬਾਬਾ ਵਿਜੇ ਚਾਹਲ ਜੀ ਦੇ ਸਾਲਾਨਾ ਭੰਡਾਰੇ ਤੇ ਆਏ ਆ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਉਹ ਸਾਡੇ ਲੋਕਾਂ ਦੇ ਵਿੱਚ ਆ ਕੇ ਜਨ ਮਾਨਸ ਦੀ ਗੱਲ ਕਰਨ ਵਾਲੇ ਵਿਅਕਤੀ ਆ ਔਰ ਇਲਾਕੇ ਦੇ ਵਿੱਚ ਤੁਸੀਂ ਆਪ ਦੇਖ ਰਹੇ ਹੋ ਕਿ ਲੋਕ ਬਾਹਾਂ ਖੜੀਆਂ ਕਰਕੇ ਕਹਿ ਰਹੇ ਆ ਕਿ ਨਾ ਤਾਂ ਆਮ ਆਦਮੀ ਪਾਰਟੀ ਵਾਲਾ 1000 ਰੁਪਿਆ ਆ ਤੇ ਨਾ ਹੀ ਮੋਦੀ ਸਾਹਿਬ ਵਾਲਾ 15 ਲੱਖ ਰੁਪਿਆ ਲੱਭਿਆ ਕਿਤੇ ਤੇ ਮੋਦੀ ਸਾਹਿਬ ਜਿਹੜੇ ਕਹਿੰ ਸੀ ਕਾਲਾ ਤੰਦ ਬਾਹਰਲੇ ਦੇਸ਼ਾਂ ਚੋਂ ਲਿਆਉਣਾ ਕੱਲ ਦਾ ਮੋਦੀ ਸਾਹਿਬ ਦਾ ਬਿਆਨ ਆ ਰਿਹਾ ਕਿ ਕਾਲਾ ਤੰਦ ਤਾਂ ਕਹਿੰਦੇ ਹੁਣ ਅਬਾਨੀਆਂ ਡਾਨੀਆਂ ਦੇ ਘਰੋਂ ਨਿਕਲ ਕੇ ਕਾਂਗਰਸੇ ਜਾਣ ਲੱਗ ਗਿਆ ਮੋਦੀ ਸਾਹਿਬ ਤੁਸੀਂ ਤਾਂ ਕਾਲਾ ਤੰਦ ਬੰਦ ਕਰ ਰਹੇ ਸੀ ਖਤਮ ਕਰ ਰਹੇ ਸੀ ਫਰ ਤੁਹਾਡੇ ਹੀ ਦੇਸ਼ 10 ਸਾਲ ਦੇ ਤੁਹਾਡੇ ਸੱਤਾ ਸਾਥੀ ਕਾਲਾ ਤਾਂ ਦੁਬਾਰਾ ਕਿਵੇਂ ਚੱਲ ਪਿਆ ਇਹ ਸਾਰੀਆਂ ਗੱਲਾਂ ਲੋਕ ਸਮਝਦੇ ਆ ਵੀ ਇਹ ਝੂਠ ਨੇ ਤੇ ਉਹ ਝੂਠਾ ਨੂੰ ਖਤਮ ਕਰ ਲਈ ਪੰਜਾਬ ਦੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਚਿਤਾਉਣ ਲਈ ਸਾਰਾ ਇਲਾਕਾ ਵਜਨਬਾਦ ਦਾ ਸਾਰ ਰنجੇਸਨ ਢਿੱਲੋਂ ਸ਼ਾਨ ਨਾਲ ਜਤਨਗੇ ਲੋਕਾਂ ਦਾ ਹੰਗਾਰਾ ਕਿਸ ਤਰ੍ਹਾਂ ਦਾ ਮਿਲ ਰਿਹਾ ਵਾ ਬਹੁਤ ਵਧੀਆ ਜਗ੍ਹਾ ਜਗ੍ਹਾ ਗੱਲ ਆਉਂਦੀ ਆ ਕਿ ਇੱਕ ਤਾਂ ਤੁਹਾਡੇ ਉਮੀਦਵਾਰ ਸਾਫ਼ ਸੁਥਰੇ ਆ ਬੇਦਾਗ ਆ ਦੂਸਰਾ ਜਿਹੜੀ ਅਕਾਲੀ ਦਲ ਆ ਇਹ ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਆ ਇਸ ਵਾਰੀ ਦਿੱਲੀ ਵਾਲਿਆਂ ਨੂੰ ਮੂੰਹ ਨਾ ਲਾਉਣ ਦਾ ਇਲਾਕਾ ਨਿਵਾਸੀਆਂ ਨੇ ਪੰਜਾਬ ਵਾਸੀਆਂ ਨੇ ਮਨ ਬਣਾਇਆ ਹੋਇਆ ਇੱਕ ਬਿੱਟੂ ਜੀ ਦਾ ਵਿਰੋਧ ਹੋ ਰਿਹਾ ਜਿੱਥੇ ਜਿੱਥੇ ਉਹਦੇ ਬਾਰੇ ਕੀ ਕਹਿੰਦੇ ਦਮਗੇ ਉਹ ਹੋਣਾ ਹੀ ਆ ਜੀ ਜਦੋਂ ਪਹਿਲਾਂ ਕਾਂਗਰਸ ਨੇ ਆਪ ਤਾਂ 1984 ਚ ਕਤਲੇਆਮ ਕੀਤਾ ਸਿੱਖ ਕੌਮ ਦਾ ਸਾਡੇ ਪਵਿੱਤਰ ਸ਼੍ਰੀ ਦਰਬਾਰ ਸਾਹਿਬ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੰਬਾਂ ਨਾਲ ਤੋਪਾਂ ਨਾਲ ਉਡਾਇਆ ਤੇ ਉਹ 28 ਸਾਲ ਉੱਥੇ ਸੱਤਾ ਸੁਖ ਮਾਨ ਕੇ ਹੁਣ ਉਹਨੂੰ ਯਾਦ ਆ ਗਿਆ ਕਾਂਗਰਸੀ ਪੁਰਾਣਿਆਂ ਨੂੰ ਕਿ ਹਾਂਜੀ ਇਹ ਤਾਂ ਇੰਦਰਾ ਗਾਂਧੀ ਨੇ ਬਹੁਤ ਗਲਤ ਕੀਤਾ ਸੀ ਜੀ ਤੇ ਇਸ ਕਰਕੇ ਉਹ ਹੁਣ ਜਿਹੜੀ ਉਹ 도ਗਲੀ ਨੀਤੀ ਆ ਲੋਕ ਸਮਝ ਰਹੇ ਉਹਨਾਂ ਦੇ ਪੈਰ ਨਹੀਂ ਲੱਗ ਰਹੇ ਸਮਝ ਆ ਨਹੀਂ ਰਹੀ ਕੀ ਕਰੀਏ ਕਦੇ ਉਹ ਆਪਣੀ ਦਾਦੇ ਦੀ ਹੁਨਕਾਰ ਦਿਖਾਉਂਦਾ ਫਿਰਦਾ ਕਦੇ ਉਹ ਕੁਝ ਹੋਰ ਕਰਦਾ ਫਿਰਦਾ ਉਹ ਸਮਾਂ ਲੰਘ ਚੁੱਕਿਆ ਜੀ ਉਹਨਾਂ ਦਾ ਹੁਣ ਇਸ ਕਰਕੇ ਉਹਦਾ ਵਿਰੋਧ ਹੀ ਹੋਊਗਾ ਇਹ ਮੇਲਾ ਦਰਬਾਰ ਬਾਬਾ ਠੁੱਬੀ ਦਾ ਹਰ ਸਾਲ ਬਹੁਤ ਹੀ ਘੱਟਾਂ ਹੁੰਦੇ ਨਾਲ ਮਨਾਇਆ ਜਾਂਦਾ ਜਿੱਥੇ ਅਸੀਂ ਦਰਬਾਰ ਦੇ ਵਿੱਚ ਲੰਗਰ ਦਾ ਆਯੋਜਨ ਕਰਦੇ ਹਾਂ ਸੰਤਾਂ ਨੂੰ ਮੇਸੇਹ ਔਰ ਰਹਿਤ ਕਰਦੇ ਹਾਂ ਉੱਥੇ ਇਸ ਦਰਬਾਰ ਵੱਲੋਂ ਗਰੀਬ ਕੁੜੀਆਂ ਦੇ ਵਿਆਹ ਔਰ ਗਰੀਬ ਕੁੜੀਆਂ ਪੜ੍ਹਾਇਆ ਜਾਣਗੀਆਂ ਆ ਬਹੁਤ ਹੀ ਸਤਿਕਾਰਯੋਗ ਸਾਡੇ ਇਲਾਕੇ ਦੇ ਜਾਨ ਸਰਦਾਰ ਰਣਜੀਤ ਸਿੰਘ ਜੀ ਨੂੰ ਜੋ ਕਿ ਇਸੇ ਮੇਲੇ ਦੇ ਕੈਂਡੀਡੇਟ ਨੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਹਾਜ਼ਰੀ ਲਗਾਈ ਆ ਔਰ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਔਰ ਵਿਸ਼ਵਾਸ ਦਵਾਇਆ ਸਾਨੂੰ ਕਿ ਇਸੇ ਤਰ੍ਹਾਂ ਇਹ ਮੇਲਾ ਬੱਜਟ ਦੇ ਹੁੰਦਾ ਰਹੇਗਾ ਔਰ ਸਾਡਾ ਪੂਖੋ ਖਦ ਸਾਥ ਦੇਵਾਂਗੇ ਉਹਨਾਂ ਨੇ ਇਹ ਵੀ ਕਿਹਾ ਇਸ ਮੇਲੇ ਦੇ ਵਿੱਚ ਅੱਗੇ ਤੋਂ ਜਿਹੜਾ ਅਸੀਂ ਗਰੀਬ ਪਿੰਡਾਂ ਦੇ ਵਿਆਹ ਕਰਦੇ ਆਂ ਜਾਂ ਸਕੂਲਾਂ ਦੇ ਵਿੱਚ ਪੜਾਉਂਦੇ ਆਂ ਉਹਦੇ ਵਿੱਚ ਆਪਣੀ ਸਮੂਹਿਤਾ ਹਰ ਸਾਲ ਪਿਆਰ ਕਰਦੇ ਹਾਂ ਤੁਸੀਂ ਕੀ ਮੰਗ ਕਰਦੇ ਹੋ ਜਿਵੇਂ ਸਿਲੋਸ ਆਉਂਦੇ ਜਾਂਦੇ ਨੇ ਉਹਦੀ ਡਿਮਾਂਡ ਪਹਿਲਾਂ ਕਿਸ ਤਰ੍ਹਾਂ ਆਵੇਗੀ ਵੀ ਕੀ ਇਹ ਦੀ ਅਣਚਾਹੀ ਦਾ ਸ਼ਬਦ ਹੈ ਦੇਖੋ ਢਿੱਲੋ ਸਾਹਿਬ ਇੱਕ ਸੱਚੇ ਸੁੱਚੇ ਇਨਸਾਨ ਆ ਪੈਸੇ ਰੇ ਦੇ ਵਿੱਚ ਜਿੰਨਾ ਤੱਕ ਮੈਂ ਦੇਖਣਾ ਅਸੀਂ ਰਾਜਨੀਤਿਕ ਤਾਂ ਨਹੀਂ ਸਮਾਜ ਸੇਵੀ ਹੋਣ ਦੇ ਨਾਤੇ ਢਿੱਲੋ ਸਾਹਿਬ ਨੂੰ ਬਹੁਤ ਹੀ ਕਰੀਬੀ ਜਾਣਨਾ ਕਿ ਬੇਦਾਗ ਲੀਡਰ ਨੇ ਸਾਡੇ ਇਸ ਏਰੀਆ ਦੇ ਬੇਦਾਗ ਨੇ ਨਹੀਂ ਤਾਂ ਕਿਸੇ ਦਾ ਕੋਈ ਇੰਜਾਮਾ ਕਿਸੇ ਦਾ ਕੋਈ ਤੰਗਾਮ ਸਾਰਾ ਤੋਂ ਵੱਡੀ ਗੱਲ ਇਹ ਆ ਕਿ ਅਸੀਂ ਧਿਲੋਜੀ ਨੂੰ ਘਰੋਂ ਜਾ ਕੇ ਬੁਲਾ ਸਕਦੇ ਜਿਉ ਸਾਡੇ ਏਰੀਆ ਦੇ ਆ ਸਾਡੇ ਲੁਧਿਆਣੇ ਦੇ ਆ ਪੈਰਾਸੂਟ ਰਾਈ ਨਹੀਂ ਹੈ ਜੋ ਪਿਛਲੇ ਕਈ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਆ ਕਿ ਜਿਹੜਾ ਕੋਟ ਐਮਪੀ ਜਾਂ ਐਮਐਲਏ ਆ ਜਾਂਦਾ ਉਹ ਅਦਰ ਸਟੇਟ ਦਾ ਆ ਜਾਂਦਾ ਐਮਪੀ ਐਮਪੀ ਜਿਹੜਾ ਅਦਰ ਸਟੇਟ ਦਾ ਆ ਜਾਂਦਾ ਜਿਹਨਾਂ ਦਾ ਸਾਨੂੰ ਪਤਾ ਹੀ ਨਹੀਂ ਹੁੰਦਾ ਸਾਨੂੰ ਲੋਕਾਂ ਦਾ ਬੰਦਾ ਚਾਹੀਦਾ ਜਿਹਨੂੰ ਅਸੀਂ ਆਪਣਾ ਕੌਫ ਸੌਕਰ ਡੈਕਸਟ ਦਾ ਸਕੀਏ ਰੇਪਾ ਜੀ ਜਿੱਦਾਂ ਕਿ ਪੀ ਹੋਣਗੇ ਪੈਰਾਸੂਟ ਰਹੀ ਆਏ ਅਸੀਂ ਕਦੇ ਦੇਖੀ ਹੀ ਨਹੀਂ ਹੋਆਂ ਬੱਚਿਆਂ ਦਾ ਜਾਂ ਹੋ ਕੇ ਇਕੜੀ ਬੱਚੇ ਦੇ ਫੇਸ ਮਾਪ ਕਰਾਉਣ ਦਾ ਹੁੰਦਾ ਜਾਂ ਸਕੂਲਾਂ ਦੇ ਵਿੱਚ ਸਵੇਹ ਹਸਪਤਾਲਾਂ ਦੇ ਵਿੱਚ ਬੱਚੇ ਬਿਮਾਰ ਹੁੰਦੇ ਉਹਨਾਂ ਤੱਕ ਸਹਾਇਤਾ ਚਾਹੀਦੀ ਹੁੰਦੀ ਅਸੀਂ ਆਪਣੇ ਪੀ ਤੋਂ ਲੈ ਸਕਦੇ ਜੇ ਸਾਡੇ ਨੇੜੇ ਹੋਣਗੇ ਅਸੀਂ ਮੰਨ ਲਈ 20 ਕੋਲੋਂ ਸਹਾਇਤਾ ਲੈ ਸਕਦੇ ਤੇ ਦੂਰ ਵਾਲੇ ਨੂੰ ਤਾਂ ਅਸੀਂ ਜਾਣ ਨਹੀਂ ਹੈ ਜਿਹੜਾ ਜਿਹੜਾ ਮੇਲੂ ਸਾਹਿਬ ਜਗਾ ਜਗਾ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਇਲੈਕਸ਼ਨ ਲੈ ਕੇ ਰਾਜਨੀਤਿਆ ਨੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਕਰਦੇ ਜਿਹੜਾ ਮੀਡੀਆ ਸਾਡੇ ਇਸ ਮੇਲੇ ਨੂੰ ਕਵਰ ਕਰਨ ਵਾਸਤੇ ਇੱਥੇ ਪਹੁੰਚਿਆ ਸਪੈਸ਼ਲੀ ਦਰਬਾਰ ਬਾਬਾ ਖੂਪੀ ਦਾਸ ਜੱਦੀ ਨਸੀਰ ਬਹੁਤ ਹੀ ਸਤਿਕਾਰਯੋਗ ਬਾਬਾ ਵਿਜੇ ਚਾਹਲ ਜੀ ਬੜੇ ਹਰ ਸਾਲ ਇਸ ਰਾਨਾ ਉਸ ਮਨਾਉਂਦੇ ਨੇ ਔਰ ਇਹ ਬਹੁਤ ਹੀ ਅੱਛੇ ਢੰਗ ਦੇ ਨਾਲ ਸਮਾਜ ਦੀ ਸੇਵਾ ਕਰਦੇ ਨੇ ਆਪਣੇ ਕਰੋਨਾ ਕਾਲ ਦੇ ਵਿੱਚ ਵੀ ਇਹਨਾਂ ਨੇ ਬਹੁਤ ਸਾਰੀ ਜਿਹੜੇ ਲੋਕਾਂ ਦੀ ਸੇਵਾ ਕੀਤੀ ਕੁੜੀਆਂ ਦਾ ਵਿਆਹ ਕਰਦੇ ਨੇ ਸੋ ਅੱਜ ਬੜਾ ਮਾਣ ਮਹਿਸੂਸ ਹੋਇਆ ਜਦੋਂ ਰਣਜੀਤ ਸਿੰਘ ਢਿੱਟੋਂ ਜੋ ਕਿ ਲੋਕ ਸਭਾ ਦੇ ਕੈਂਡੀਡੇਟ ਨੇ ਇਹ ਸਾਡੇ ਸ ਲੁਧਿਆਣੇ ਤੋਂ ਉਹਤੇ ਪਹੁੰਚੇ ਔਰ ਬੜੇ ਵਧੀਆ ਟੰਗ ਦੇ ਨਾਲ ਸੰਗਤਾਂ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਦੱਸਿਆ ਜੋ ਲੁਧਿਆਣੇ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਕਰਨਗੇ ਸਾਰੀਆਂ ਜੇ ਮੇਰੇ ਤੋਂ ਪੁੱਛਦੇ ਹੋ ਮੈਂ ਤਾਂ ਸਭ ਤੋਂ ਵੱਡਾ ਨਸ਼ਾ ਜਿਹੜਾ ਲੁਧਿਆਣੇ ਨੂੰ ਵੱਟ ਕੇ ਖਾ ਰਿਆ ਅੱਜ ਤੱਕ ਜਿਹੜਾ ਤੁਸੀਂ ਦੇਖੋ ਜਿਹੜੇ ਵਧੀਆ ਮੁੰਡੇ ਉਹ ਬਾਹਰ ਚਾਈ ਜਾ ਰਹੇ ਜਿਹੜੇ ਜਿਹੜੇ ਇੱਧਰ ਰਹਿ ਗਏ ਨਸ਼ੇ ਦੇ ਵਿੱਚ ਮੈਂ ਢੱਲੋ ਸਾਹਿਬ ਨੂੰ ਮੈਂ ਸਪੈਸ਼ਲੀ ਇਹ ਗੱਲ ਕਹੀ ਤਾਂ ਉਹਨਾਂ ਨੇ ਇਸ ਚੀਜ਼ ਦਾ ਵਿਸ਼ਵਾਸ ਦਿਲਾਇਆ ਵੀ ਜਦੋਂ ਅਸੀਂ ਸਾਡੀ ਇਹ ਸੀਟ ਕੱਢ ਜੰਨੇ ਐਮਪੀ ਬਣ ਜਾਂਦੇ ਤਾਂ ਸਭ ਤੋਂ ਪਹਿਲਾਂ ਨਸ਼ੇ ਦੀ ਰੋਕਥਾਮ ਜਿਹੜੀ ਵੱਡੇ ਲੈਵਲ ਤੇ ਲੁਧਿਆਣੇ ਦੇ ਵਿੱਚ ਸੋ ਹੋਰ ਵੀ ਬਹੁਤ ਸਾਰੇ ਜਿਹੜੇ ਡਵੈਲਪਮੈਂਟ ਦੇ ਜਿਹੜੇ ਮੁੱਦੇ ਆ ਸਾਰੇ ਢਿੱਲੋ ਸਾਹਿਬ ਤੋਂ ਅਸੀਂ ਹੱਲ ਕਰਵਾਵਾਂਗੇ ਸੋ ਮੈਂ ਬੇਨਤੀ ਵੀ ਕਰਦਾ ਹਾਂ ਜੀ ਸਾਰਿਆਂ ਨੂੰ ਕਿ ਜਿਹੜੇ ਕੈਂਡੀਡੇਟ ਸਾਡੇ ਲੋਕਲ ਕੈਂਡੀਡੇਟ ਜਿਹਨਾਂ ਦੇ ਅਸੀਂ ਘਰ ਜਾ ਸਕਦੇ ਹਾਂ ਉਹਨਾਂ ਨੂੰ ਜਿਤਾਉਣਾ ਚਾਹੀਦਾ ਸੋ ਢਿੱਲੋ ਸਾਹਿਬ ਉਹਨਾਂ ਦੇ ਵਿੱਚੋਂ ਇੱਕ ਨੇ ਜਿਹੜੇ ਕਿ ਅਸੀਂ ਇਹਨਾਂ ਨੂੰ ਪਰਸਨਲ ਤੌਰ ਤੇ ਮਿਲ ਸਕਦੇ ਹਾਂ ਸੋ ਬਹੁਤ ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ ਸਾਡੇ ਦਰਬਾਰ ਦੇ ਵਿੱਚ ਦਰਬਾਰ ਬਾਬਾ ਕੂਬੀदास ਦੇ ਵਿੱਚ ਹਾਜ਼ਰੀ ਲਵਾਈ ਉਹਨਾਂ ਨੇ ਜੀ